ਲੈ ਵੀ ਸਹਿਜ, ਥੋੜਾ ਗੱਡੀ ਰੋਕ। ਪਤਾ ਕੀ ਗੱਲ ਹੈ, ਆਪਾਂ ਦੱਸੀਏ ਵੀ ਕਿੱਥੋਂ ਉੱਠਿਆ ਤੇ ਕਿਵੇਂ ਬਣਿਆ, ਕਿਉਂਕਿ ਗਾਣੇ ਘਰੇ ਜਾ ਕੇ ਲਾ ਦੀ ਬੇਸ਼ੱਕ। ਆਪਣਾ ਟਾਈਮ ਹੈ, ਮਾਲਕ ਨੇ ਕਿਰਪਾ ਕੀਤੀ ਬਾਬਾ ਲੇਖ ਰਾਮ ਬਣਾਉਣ ਨੇ ਆਹ ਦਿਨ ਲਿਆਂਦਾ। ਇੱਕ ਵਾਰੀ ਨਗਰ ਦੀ ਚੜ੍ਹਦੀ ਕਲਾ ਦਾ, ਬਾਬਾ ਜੀ ਦਾ ਚੜ੍ਹਦੀ ਕਲਾ ਦਾ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
ਅੱਛਾ, ਵਿੱਕੀ ਭਲਵਾਨ ਜੀ ਤੁਹਾਨੂੰ ਨਾਂ ਨਾਲ ਜਾਣਿਆ ਜਾਂਦਾ, ਤੁਸੀਂ ਇਹਨੂੰ ਇੱਕ ਤਿਆਰ ਕੀਤਾ ਇੱਕ ਤਰ੍ਹਾਂ ਉਹ ਛੋਟੇ ਬੂਟੇ ਉਹ ਬੰਦ ਕਰਾ ਦੋ ਢੋਲ, ਛੋਟੇ ਬੂਟੇ ਵੱਡਾ ਬੂਟਾ ਬਣਦਿਆਂ ਬਣਾਇਆ। ਕੀ ਕਹਿਣਾ ਚਾਹੁੰਦੇ ਤੁਸੀਂ ਇਹਦੀ ਇਹਦੀ ਕਾਮਯਾਬੀ ਦੇ?
ਹਾਂਜੀ ਬਾਈ, ਇਹਦੀ ਮਿਹਨਤ ਬਹੁਤ ਸੀ ਬਾਈ। ਸਭ ਤੋਂ ਵੱਡੀ ਮਿਹਨਤ ਤਾਂ ਸਾਡੇ ਵਿੱਕੀ ਵੀਰ ਦੀ ਆ, ਜਿਹੜਾ ਭੁੱਟੋ ਕਰਿਆਨਾ ਸਟੋਰ ਆ। ਜਿਵੇਂ ਜਿਵੇਂ ਇਹਨੂੰ ਕਿਹਾ ਵੀ ਬਾਈ ਯਾਰ ਆਪਾਂ ਇਹਦੀ ਆਹ ਮਦਦ ਕਰਨੀ ਆ, ਇਹਦੀ ਆਹ ਪ੍ਰੈਕਟਿਸ ਕਰਨੀ ਆ, ਜਾਂ ਲਾਸਟਲੀ ਜਦੋਂ ਇਹ ਆਇਆਗਾ ਵੀ ਯਾਰ ਬਾਈ ਆਪਾਂ ਗੋਲੂ ਭਲਵਾਨ ਕੋਲ ਐਕਸਰਸਾਈਜ਼ ਕਰਾਉਣੀ ਆ, ਪ੍ਰੈਕਟਿਸ ਕਰਾਉਣੀ ਆ, ਪਰ ਮੈਂ ਬਾਈ ਗੋਲੂ ਕੋਲ ਛੱਡ ਗਿਆ ਇਹਨੂੰ। ਉੱਥੇ ਕਈ ਮਹੀਨੇ ਨੇ ਮਿਹਨਤ ਕਰੀ, ਤਕੜਾ ਹੋਇਆ। ਜਿੰਨੇ ਮੱਲ ਸੀ ਉੱਥੇ ਭਲਵਾਨ ਭਲਵਾਨ ਦੇ, ਉਹਨਾਂ ਨੇ ਸਾਰਿਆਂ ਨੂੰ ਇਹ ਚਿੱਤ ਕੀਤਾ। ਗੋਲੂ ਕਹਿੰਦਾ ਯਾਰ ਤੂੰ ਮੱਲ ਬਣ, ਮੇਰੇ ਕੋਲ ਰਹਿ, ਮੈਂ ਤੈਨੂੰ ਡਾਈਟ ਦਿੰਦਾ। ਪਰ ਇਹ ਕਹਿੰਦਾ ਉਸਤਾਦ ਮੈਂ ਕਬੱਡੀ ਹੀ ਖੇਡਣੀ ਆ, ਮੈਂ ਕਬੱਡੀ ਹੀ ਖੇਡਣੀ ਆ। ਤੇ ਮੰਨ ਕੇ ਚੱਲ ਅੱਜ ਮੰਨ ਕੇ ਚੱਲ ਮੈਂ ਇੱਕ ਯੂਰਪ ਦੇ ਵਿੱਚ ਆਪਦੀ ਮਹਿਕ ਛੱਡ ਕੇ ਆਇਆ, ਤਾਂ ਸਾਨੂੰ ਬਹੁਤ ਵੱਡੀ ਖੁਸ਼ੀ ਆ
ਇੱਕ ਬਹੁਤ ਛੋਟੇ ਪਰਿਵਾਰ ਚ ਉੱਠਿਆ, ਗਰੀਬ ਘਰ ਚ ਉੱਠਿਆ ਗਾ, ਕੀ ਇਹਦੀ ਸਕਸੈਸਫੁਲ ਪਿੱਛੇ ਹੋਰ ਕਿਹਦਾ ਕਿਹਦਾ ਯੋਗਦਾਨ ਰਿਹਾ?
ਜੀ। ਦੇਖੋ, ਸਭ ਤੋਂ ਵੱਡਾ ਤਾਂ ਵਿੱਕੀ ਜਿਹੜਾ ਭੁੱਟੋ ਕ- ਕਰਿਆਨਾ ਸਟੋਰ ਆ ਇਹਨਾਂ ਦਾ ਜੀ। ਨੈਕਸਟ ਜਿੱਥੇ ਮੇਰੀ ਇਹਨਾਂ ਨੇ ਡਿਊਟੀ ਲਾਈ ਆ ਵੀ ਯਾਰ ਯਾਰ ਇਹਨੂੰ ਇੱਥੇ ਛੱਡਣਾ, ਇਹਦੀ ਆਹ ਐਕਸਰਸਾਈਜ਼ ਕਰਾਉਣੀ ਆ, ਜਾਂ ਮੇਰੇ ਕੋਲੇ ਉੱਥੇ ਕੋਠੀ ਵੀ ਆਉਂਦਾ ਰਿਹਾ, ਉੱਥੇ ਖਾੜਾ ਸੀ ਬਕਾਇਦਾ ਆਪਣਾ ਬਣਾਇਆ ਪਿਆ, ਉੱਥੇ ਮੇਰੇ ਕੋਲੇ ਪ੍ਰੈਕਟਿਸ ਕਰਦਾ ਰਿਹਾ। ਉਦੋਂ ਬਾਅਦ ਜੋ, ਅਹ, ਬ- ਮਤਲਬ ਗੋਲੂ ਚੀਮੇ ਕੋਲੇ ਜਾ ਕੇ ਪੂਰਾ ਉੱਥੇ ਤਕੜਾ ਹੋ ਕੇ ਆਇਆ ਤੇ ਪ- ਵਧੀਆ ਤਕੜਾ ਖੇਡ ਕੇ ਆਇਆ।
ਅੱਛਾ, ਇਹ ਵੀਰ ਸੀ ਜਿਨ੍ਹਾਂ ਨੇ ਮਤਲਬ ਤਿਆਰੀ ਕਰਵਾਈ ਆ।
ਹਾਂ, ਇਹ ਅ, ਵਿੱਕੀ ਭੁੱਟੋ ਜਿਹੜਾ ਮੇਨ ਬੂਟਾ ਇਹਨਾਂ ਨੇ ਤਿਆਰ ਕੀਤਾ ਅਸੀਂ ਤਾਂ।
ਇੱਕ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਵਿਸ਼ੇਸ਼ ਧੰਨਵਾਦ ਹੈ ਵੀ ਤੁਸੀਂ ਇੱਕ ਐਡੇ ਛੋਟੇ ਘਰ ਚੋਂ ਬੱਚੇ ਨੂੰ ਉੱਪਰ ਚੱਕਿਆ ਗਾ।
ਠੀਕ ਆ ਬਾਈ, ਧੰਨਵਾਦ
ਕੀ ਕਹਿਣਾ ਚਾਹੋ ਇਹਦੇ ਬਾਰੇ?
ਬਾਈ। ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਪਿਆਰ ਹੀ ਛੋਟੇ ਘਰ ਵਾਲਿਆਂ ਨੂੰ ਕਰਦੇ ਹਾਂ, ਆਪਣੀ ਵੱਡੇ ਨਾਲ ਕੋਈ ਯਾਰੀ ਦੋਸਤੀ ਨਹੀਂ, ਕੋਈ ਲਿਹਾਜ਼ ਨਹੀਂ, ਆਪਾਂ ਪਿਆਰ ਹੀ ਸਾਰੇ ਇਹਨਾਂ ਬੰਦਿਆਂ ਨਾਲ ਕਰਦੇ ਹਾਂ। ਠੀਕ ਆ, ਕੱਲਾ ਇਹ ਨਹੀਂ, ਆਪਣੇ ਕੋਲੇ ਹੋਰ ਵੀ ਤਿੰਨ ਚਾਰ ਮੁੰਡੇ ਆ ਜਿਹੜੇ ਆਪਾਂ ਤਿਆਰ ਕਰ ਰਹੇ ਹਾਂ ਗਾਹਾਂ। ਬਾਈ ਆਪਣਾ ਵਿੱਕੀ ਭਲਵਾਨ ਸਾਰਿਆਂ ਨਾਲੋਂ ਵੱਡਾ ਅਹਿਮ ਰੋਲ ਇਹ ਬੰਦੇ ਨੇ ਨਿਭਾਇਆ। ਠੀਕ ਆ, ਹੋਰ ਵੀ ਬਹੁਤ ਬੰਦੇ ਜੀ, ਕਈ ਬੰਦੇ ਮਾੜਾ ਹੀ ਬੋਲਦੇ ਸੀ, ਚੰਗਾ ਹੀ ਬੋਲਦੇ ਸੀ, ਪਰ ਇਹ ਬੰਦੇ ਨੇ ਜਦੋਂ ਵੀ ਇਹਨੂੰ ਫੋਨ ਕਰਿਆ, ਬਾਈ ਨੂੰ ਆਪਾਂ ਸਤਿਕਾਰ ਨਾਲ ਬੁਲਾਉਣਾ, ਸਤਿਕਾਰ ਦੇਣਾ, ਇਹਨੇ ਵੀ ਆਪਾਂ ਨੂੰ ਉਨਾ ਹੀ ਸਤਿਕਾਰ ਦਿੱਤਾ। ਬਾਕੀ ਬਈ ਇਹਦੀ ਮਿਹਨਤ ਮੈਨੂੰ ਪਤਾ ਜਾਂ ਇਹਨੂੰ ਪਤਾ, ਸਾਨੂੰ ਦੋਵਾਂ ਨੂੰ ਹੀ ਪਤਾ ਵੀ ਅਸੀਂ ਕੀ ਕੀ ਝੱਲਿਆ। ਬਹੁਤ ਕੁਝ ਸਾਨੂੰ ਲੋਕਾਂ ਨੇ ਕਿਹਾ, ਤੁਸੀਂ ਆਏ ਆ ਕਰੋਗੇ, ਜੇ ਕਰੋਗੇ, ਉਹ ਕਰੋਗੇ, ਤੁਹਾਡੇ ਤੋਂ ਕੁਝ ਨਹੀਂ ਹੋਣਾ। ਪਰ ਬਈ ਅੱਜ ਆਪਾਂ ਹਿੱਕ ਤੇ ਦੀਵਾ ਬਾਲਤਾ।
ਆਪਣੀ ਮੇਨ ਆਪਣਾ ਇਹ ਸੀ ਵੀ ਆਪਾਂ ਨਾਰਮਲ ਘਰ ਦਾ ਮੁੰਡਾ ਉਠਾਉਣਾ। ਪਹਿਲਾਂ ਬਈ ਕਬੱਡੀ ਬੰਦੇ ਖੇਡੇ ਆ, ਉਹਨਾਂ ਨੇ ਕੋਈ ਬੰਦਾ ਮੂਹਰੇ ਨਹੀਂ ਲਿਆਂਦਾ ਨਾਰਮਲ ਘਰ ਦਾ, ਪਰ ਆਪਾਂ ਬਈ ਇਹ ਬੰਦੇ ਨੂੰ ਮੂਹਰੇ ਲਿਆ ਕੇ ਇਹਨੂੰ ਯੂਰਪ ਦੀ ਧਰਤੀ ਤੇ ਖੜਾਇਆ ਤੇ ਆਪਾਂ ਸਿਰਾ ਕਰਾਇਆ ਬਈ ਬਸ, ਤੇ ਮੂਹਰੇ ਵੀ ਸਿਰਾ ਹੀ ਕਰਾਉਣਾ।
ਅੱਛਾ, ਇੱਕ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਧਸਦੀ ਜਾ ਰਹੀ ਆ, ਉਹਨਾਂ ਬਾਰੇ ਕੀ ਸੰਦੇਸ਼ ਆ ਤੁਹਾਡਾ?
ਨਸ਼ਾ ਬਈ ਨਸ਼ਾ ਬਈ ਜੇ ਆਪਾਂ ਕਬੱਡੀ 'ਚ ਦੇਖੀਏ ਤਾਂ ਨਸ਼ਾ ਨਹੀਂ ਹੈਗਾ, ਐਵੇਂ ਲੋਕਾਂ ਦੀ ਇਹ ਸਭ ਬਣਾਈ ਐਵੇਂ ਗੱਲਾਂ ਗਈਆਂ। ਜਿਹੜੇ ਵੀ ਪਲੇਅਰ ਮੰਨ ਲਓ ਕੋਈ ਮੰਨ ਲਓ ਇੰਜੈਕਸ਼ਨ ਵਗੈਰਾ ਲਾਉਂਦੇ ਆ, ਉਹ ਸਾਰਾ ਜਿਵੇਂ ਮੰਨ ਲਓ ਬੋਬੀ ਰੌਣ ਕੋਈ ਪੇਨ ਕਿਲਰ, ਕਿਉਂਕਿ ਸਾਰੀ ਦਿਹਾੜੀ ਖੇਡਣਾ ਪਲੇਅਰਾਂ ਨੇ, ਠੀਕ ਆ, ਉਹਨਾਂ ਕਰਕੇ ਇਹਦੇ ਵਿੱਚ ਕਬੱਡੀ ਦੇ ਵਿੱਚ ਕੋਈ ਨਸ਼ਾ ਨਹੀਂ। ਕੋਈ ਵੀ ਜਵਾਕ ਜੱਲਾ ਕੋਈ ਵੀ ਆਪਣੇ ਲਈ ਜੇ ਕਿਸੇ ਬੰਦੇ ਨੇ ਆਪ ਨੂੰ ਕਹਿਣਾ ਵੀ ਮੈਂ ਪਲੇਅਰ ਬਣਨਾ ਤਾਂ ਆਪਾਂ ਉਹਦੇ ਲਈ ਹਰ ਟਾਈਮ ਖੜੇ ਆ ਬਾਈ। ਇਕੱਲੇ ਇਹਦੇ ਲਈ ਨਹੀਂ, ਆਪਾਂ ਸਾਰੇ ਪਿੰਡ ਦੇ ਜਿਹੜੇ ਬੰਦੇ ਆਪਣੇ ਵੀ ਨਹੀਂ ਮੰਨ ਲਓ ਲੈ ਸਕਦੇ ਖੁਰਾਕ ਪਾਣੀ, ਆਪਾਂ ਉਹਨਾਂ ਬੰਦਿਆਂ ਦੇ ਨਾਲ ਸਾਰਿਆਂ ਨਾਲ ਖੜੇ ਆ ਬਾਈ।
ਠੀਕ ਹੈ, ਓਕੇ, thank you.
ਹਾਂਜੀ।
ਅੱਛਾ, ਕੀ ਨਾਮ ਤੁਹਾਡਾ?
ਮਹਿਕਦੀਪ ਸਿੰਘ ਬਾਈ।
ਮਹਿਕਦੀਪ ਸਿੰਘ, ਅੱਜ ਤੁਸੀਂ ਇੱਕ ਐਡੇ ਵੱਡੇ ਮੁਕਾਮ ਤੇ ਪਹੁੰਚੇ ਹੋ, ਇਹਦੇ ਵਿੱਚ ਇੱਥੋਂ ਤੱਕ ਪਹੁੰਚਣ ਵਿੱਚ ਕਿਹਦਾ ਯੋਗਦਾਨ ਰਿਹਾ ਹੈਗਾ ਤੁਹਾਨੂੰ ਪਹੁੰਚਾਉਣ ਵਿੱਚ?
ਬਾਈ ਵਿੱਕੀ ਬਾਈ ਨੇ ਬਹੁਤ ਸਪੋਰਟ ਕੀਤੀ ਆ। ਪਹਿਲਾਂ ਤਾਂ ਬਾਈ ਨੇ, ਬਾਈ ਵਰਗਿਆਂ ਨੇ, ਫਿਰ ਜੱਗੀ ਬਾਈ ਜਰਮਨ ਵਾਲਾ ਬਾਈ, ਉਹਨੇ ਆਪਣੀ ਫੁੱਲ ਸਪੋਰਟ ਕੀਤੀ ਆ। ਉਹਦੇ ਕਰਕੇ ਆਪਾਂ ਬਾਹਰ ਖੇਡ ਕੇ ਆਏ ਆ ਬਾਈ। ਆਪਾਂ ਨੂੰ ਪੂਰਾ ਵਧੀਆ ਰੱਖਿਆ ਬਾਈ ਉੱਥੇ, ਬ- ਮਤਲਬ ਜਿਵੇਂ ਪੁੱਤਾਂ ਵਾਂਗੂ ਪਿਆਰ ਕੀਤਾ ਉੱਥੇ ਬਈ, ਪੂਰਾ ਵਧੀਆ ਆਪਾਂ ਨੂੰ ਵਧੀਆ ਖੇਡੇ ਬਾਈ, ਤਾਂ ਕਰਕੇ।
ਠੀਕ ਹੈ। ਅੱਛਾ, ਤੁਹਾਡਾ ਪਰਿਵਾਰ ਦੇ ਵਿੱਚੋਂ ਤੁਹਾਡਾ ਕੋਈ ਸਾਥ ਦਿੱਤਾ ਕਿਸੇ ਨੇ? ਕਿਹਨੇ ਦਿੱਤਾ, ਮਾਂ ਨੇ ਜਾਂ ਪਿਓ ਨੇ ਜਾਂ ਸਾਰੇ?
ਬਾਈ ਸਾਰਿਆਂ ਨੇ, ਸਾਰੇ ਪਰਿਵਾਰ ਨੇ ਬਾਈ ਪੂਰਾ ਸਾਥ ਦਿੱਤਾ ਬਾਈ। ਸਾਰੇ ਵਧੀਆ ਪਿਆਰ ਕਰਦੇ ਆਪਾਂ ਨੂੰ, ਸਾਰਿਆਂ ਦੀ ਸਪੋਰਟ ਆ ਘਰਦਿਆਂ ਦੀ ਬਾਈ ਪੂਰੀ।
ਤੇ ਹੋਰ ਜਿਹੜੇ ਨਵੇਂ ਉੱਭਰ ਰਹੇ ਖਿਡਾਰੀ, ਉਹਨਾਂ ਲਈ ਕੀ ਸੰਦੇਸ਼ ਆ ਤੁਹਾਡਾ?
ਬਾਈ ਮਿਹਨਤ ਕਰੋ ਬਾਈ, ਵੱਧ ਤੋਂ ਵੱਧ ਵੱਧ ਜਿੰਨੀ ਵੀ ਹੋ ਸਕੇ ਮਿਹਨਤ ਕਰੋ।
ਅੱਛਾ, ਕਿਹੜੀ ਕੰਟਰੀ ਖੇਡ ਕੇ ਆਏ ਹੋ, ਕਿਹੜੀ ਅਕੈਡਮੀ ਵੱਲੋਂ ਖੇਡਿਆ, ਕੋਈ ਕੋਈ ਦੱਸੋਗੇ ਉਹਦੇ ਬਾਰੇ?
ਯੂਰਪ ਬਾਈ, ਗੁਰੂ ਤੇਗ ਬਹਾਦਰ ਕਲੱਬ ਵੱਲੋਂ ਖੇਡਿਆ ਜੀ।
ਠੀਕ ਹੈ।
ਹਾਂਜੀ।
ਦੋਨੇ ਵਰਗ ਜਰਮਨੀ।
ਬਾਕੀ ਅੱਗੇ ਵੀ ਆਸ ਆ ਬਾਈ, ਤਗੜਾ ਖੜਾਵਾਂਗੇ, ਹੋਰ ਮਿਹਨਤ ਕਰਾਵਾਂਗੇ।
ਸਪਾਂਸਰਾਂ ਦੇ ਨਾਮ ਬੋਲਣੇ ਮਾੜੇ, ਸਪਾਂਸਰਾਂ ਦੇ ਨਾਮ ਮੈਂ ਬੋਲਦਾ ਮੈਂ ਬੋਲੂੰਗਾ ਮੈਂ ਦੱਸਦਾ।
ਹਾਂ, ਇੱਕ ਮਿੰਟ।
ਸਪਾਂਸਰ ਬਈ ਆਪਣੇ ਜੱਗੀ ਜਰਮਨ, ਹੈਰੀ ਭੁੱਲਰ, ਟੋਨੀ ਸੇਖੋਂ, ਕੌਰਾ ਤਾਸਪੁਰੀਆ, ਸੁਖਰਾਜ ਰੋਡੇ, ਉਹ ਵੀ ਆਪਣੇ ਨਾਲ ਇੱਥੇ ਮੌਜੂਦ ਆ। ਤੇ ਬਾਕੀ ਆਪਣੇ ਸਾਰੇ ਉਧਰ ਜੱਸ ਭੁੱਲਰ ਹੋ ਗਿਆ, ਠੀਕ ਆ, ਅਨਮੋਲ ਹੋ ਗਿਆ, ਨਿਰਮਲ ਹੋ ਗਿਆ ਪ੍ਰਧਾਨ ਝੰਡਾ ਬੰਨੇ ਵਾਲਾ ਬਈ। ਆਪਾਂ ਨੂੰ ਜੱਗੀ ਬਾਈ ਨੇ, ਭਾਨਾ ਸਿੱਧੂ ਹੋ ਗਿਆ, ਭਾਨਾ ਸਿੱਧੂ ਇਹਨਾਂ ਕੋਲੇ ਰਹਿ ਕੇ ਆਇਆ ਹੁਣ ਬਈ। ਇਹਨਾਂ ਨੇ ਆਪਣੀ ਪੂਰੀ ਫੁੱਲ ਸਪੋਰਟ ਕੀਤੀ ਆ, ਪੁੱਤਾਂ ਵਾਂਗੂ ਪਿਆਰ ਕਰਿਆ। ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਵੀ ਸਾਡੇ ਪਿੰਡ ਚੋਂ ਵੀ ਕੋਈ ਬੰਦਾ ਹੋ ਜਿਹੜਾ ਇਹ ਬੰਦਾ ਲੈ ਜੂ, ਪਰ ਉਹ ਬੰਦੇ ਨੇ ਇੱਕ ਨਿੱਕੇ ਜਿਹੇ ਪਿੰਡ ਚੋਂ ਪਹਿਲਾਂ ਆਪ ਮਿਹਨਤ ਕਰੀ, ਉੱਥੇ ਜਾ ਕੇ ਰੁਜ਼ਗਾਰ ਬਣਾਇਆ ਤੇ ਇਹਨਾਂ ਬੰਦਿਆਂ ਦੀ ਸਪੋਰਟ ਕਰੀ ਬਈ। ਬੰਦੇ ਨੇ ਇਹਨੂੰ ਪੁੱਤਾਂ ਵਾਂਗੂ ਰੱਖਿਆ ਬਈ। ਤੇ ਆਪਾਂ ਨੂੰ ਵੀ ਬਈ ਬਾਈ ਤੇ ਮਾਣ ਆ ਵੀ ਅੱਗੇ ਵੀ ਆਪਣੀ ਗੱਲ ਮੰਨਦਾ ਰਹੂਗਾ ਤੇ ਆਪਾਂ ਉਹਦੇ ਨਾਲ ਖੜੇ ਆ, ਜਿੱਥੇ ਵੀ ਖੜਾਊਗਾ, ਜੇ ਤਿੱਖੀ ਤਲਵਾਰ ਤੇ ਕਹੂਗਾ ਆਪਾਂ ਉੱਥੇ ਵੀ ਖੜੇ ਆ ਬਈ।
ਅੱਛਾ, ਤੁਹਾਡਾ ਇੱਕ ਫਿਊਚਰ ਦੇ ਵਿੱਚ ਹੋਰ ਇਹਨੂੰ ਉੱਪਰ ਤੱਕ ਲੈ ਕੇ ਜਾਣ ਤੱਕ ਕੀ ਕੀ ਸੋਚਿਆ ਤੁਸੀਂ ਉਹਦੇ ਬਾਰੇ?
ਇਹਨੂੰ ਬਈ ਆਪਾਂ ਟੀਸੀ ਵਾਲਾ ਬੇਰ ਚਕਾਉਣਾ ਬਈ। ਆਪਣੀ ਸਾਰਿਆਂ ਨਾਲੋਂ ਭਾਰੀ ਕਬੱਡੀ ਬਈ ਟੋਰਾਂਟੋ ਦੀ ਆ, ਆਪਾਂ ਇਹਨੂੰ ਟੋਰਾਂਟੋ ਕਬੱਡੀ ਕੱਪ ਖੜਾਉਣਾ ਹੀ ਖੜਾਉਣਾ ਬਈ। ਇਹ ਆਪਣਾ ਮੇਨ ਟੀਚਾ ਫਿਊਚਰ ਕਬੱਡੀ ਦਾ।
ਮੰਨ ਕੇ ਚਲੋ ਜਿੰਨੇ ਵਰਲਡ ਤੇ ਚੰਗੇ ਕੱਪ ਆ ਜੀ।
ਹਾਂ, ਜਿੰਨੇ ਵਰਲਡ ਦੇ ਵਿੱਚ ਅਮਰੀਕਾ, ਕੈਨੇਡਾ, ਜਿੱਥੇ ਵੀ ਕਬੱਡੀ ਚੱਲਦੀ ਆ, ਉੱਥੇ ਮਹਿਕ ਦਾ ਨਾਮ ਗੂੰਜੂਗਾ ਹੀ ਗੂੰਜੂਗਾ ਬਾਈ।
ਅੱਛਾ, ਇਹਦੇ ਵਿੱਚ ਜਿਹੜੀ ਇਹਨਾਂ ਨੂੰ ਕੋਚਿੰਗ ਦਿੱਤੀ ਆ, ਉਹਨਾਂ ਬੰਦੇ ਦੇ ਨਾਮ ਦੱਸੋ ਕਿਹੜੇ ਕਿਹੜੇ?
ਕੋਚਿੰਗ ਬਈ ਆਪਣੇ ਸਾਰਿਆਂ ਨਾਲੋਂ ਪਹਿਲਾਂ ਤਾਂ ਬਈ ਮੈਂ ਫੋਨ ਕਰਿਆ ਸੀ ਵਿੱਕੀ ਭਲਵਾਨ ਨੂੰ। ਵਿੱਕੀ ਭਲਵਾਨ ਨੇ ਆਪਣੀ ਪੂਰੀ ਹੈਲਪ ਕਰੀ ਬਈ। ਸਾਰਿਆਂ ਨਾਲੋਂ ਪਹਿਲਾਂ ਤਾਂ ਬਈ ਮੈਂ ਇਹਦੀ ਆਪਦੀ ਮਿਹਨਤ ਦੇਖੀ ਵੀ ਗਰਾਊਂਡ ਜਾ ਕੇ, ਮੈਂ ਇਹਦੇ ਨਾਲ ਜਾਂਦਾ ਰਿਹਾ ਮਹੀਨਾ। ਮੈਂ ਕਿਹਾ ਵੀ ਤੂੰ ਆਪਦੀ ਮੈਨੂੰ ਮਿਹਨਤ ਦਿਖਾ ਵੀ ਮੈਂ ਫਿਰ ਤੈਨੂੰ ਪਾਣੀ ਪਾਉਂਗਾ ਬਈ। ਇਹ ਬੂਟਾ ਸੀ, ਛੋਟਾ ਬੂਟਾ ਸੀ, ਆਪਾਂ ਇਹਨੂੰ ਵੱਡਾ ਕਰਿਆ ਬਈ, ਦਰਖਤ ਬਣਾਇਆ ਹਨਾ। ਤੇ ਅੱਜ ਆਪਾਂ ਯੂਰਪ ਦੀ ਧਰਤੀ ਤੇ ਬਾਈ ਨੇ ਮਿਹਨਤ ਕਰਾਈ, ਗੋਲੂ ਚੀਮੇ ਬਾਈ ਨੇ ਮਿਹਨਤ ਕਰਾਈ, ਫਿਰ ਗੁਰਪ੍ਰੀਤ ਜੰਗੀਆਂ ਵਾਲੇ ਨੇ ਵੀ ਮਿਹਨਤ ਕਰਾਈ, ਮਹੀਨਾ ਉੱਥੇ ਗਿਆ ਬਾਈ। ਇਦੋਂ ਬਾਅਦ ਬਾਈ ਇਹਨੂੰ ਭਲਵਾਨੀ ਆਉਂਦੀ ਸੀਗੀ, ਮੰਨ ਲਓ ਸਾਰੀ ਨੀਲੂ ਖਾਨ ਮਾਸਟਰ ਜੀ ਸੀਗੇ ਸਾਡੇ ਨਾਲ, ਪੂਰੀ ਫੁੱਲ ਸਪੋਰਟ ਕਰੀ ਬਾਈ।
ਬਾਕੀ ਬਈ ਇਹਨੂੰ ਆਪਦੀ ਮੰਨ ਲਓ ਮਿਹਨਤ ਆਉਂਦੀ ਜਿੰਨੀ ਕਹੀ ਆਪਦੀ ਕਰਦਾ ਰਿਹਾ ਤੇ ਬਈ ਖੁਰਾਕ ਪਾਣੀ ਦਾ ਖਰਚਾ ਮੈਂ ਕਰਦਾ ਰਿਹਾ। ਇੱਕ ਆਪਣਾ ਭਰਾ ਬਈ ਕੈਨੇਡਾ ਦੇ ਵਿੱਚ ਐਲ ਬਿੰਕ, ਉਹ ਬਈ ਟੈਟੂ ਬਣਾਉਂਦਾ ਤੇ ਉਹ ਬੰਦੇ ਨੇ ਬਈ ਆਪਾਂ ਨੂੰ ਆਏ ਮਹੀਨੇ ਸੌ ਡਾਲਰ ਪਾਉਣਾ ਤੇ ਆਪਣੀ ਫੁੱਲ ਸਪੋਰਟ ਕਰੀ ਬਈ। ਉਹ ਬੰਦੇ ਨੇ ਬਈ ਐਨ ਵੱਡਾ ਰੋਲ ਨਿਭਾਇਆ ਤੇ ਨਾਲ ਮੈਂ ਇਹਦੇ ਨਾਲ ਰਿਹਾ ਤੇ ਨਾਲ ਸਾਡੇ ਵਿੱਕੀ ਭਲਵਾਨ ਬਾਈ, ਇਹੀ ਬੰਦਾ ਬਈ ਮੈਨੂੰ ਭਦੌੜ ਚੋਂ ਮੇਰੇ ਨਾਲ ਖੜਿਆ ਤੇ ਬਸ ਆਪਣਾ ਬਈ ਬਾਈ ਆਪਣੇ ਨਾਲ। ਧੰਨਵਾਦ ਬਈ।